ਮੇਰਾ ਨਾਮ ਗੁਰਸ਼ਰਨ ਸਿੰਘ ਆ ਜੀ, ਬਿਲਗਾ ਪਿੰਡ ਆ।
ਓਕੇ ਜੀ। Body service juice use ਕਰਨ ਤੋਂ ਪਹਿਲਾਂ ਕੀ ਕੀ ਦਿੱਕਤਾਂ ਸੀ ਤੁਹਾਨੂੰ?
ਮੈਨੂੰ ਜੀ ਬਲੱਡ ਪ੍ਰੈਸ਼ਰ ਸੀਗਾ।
ਅੱਛਾ ਜੀ।
ਪੇਟ ਦੇ ਵਿੱਚ ਪ੍ਰੋਬਲਮ ਸੀ, ਜਿੱਦਾਂ ਅਲਸਰ ਵਗੈਰਾ ਹੋ ਗਏ ਸੀਗੇ।
ਅੱਛਾ ਜੀ।
ਕੁਝ ਖਾ ਲੈਂਦਾ ਸੀ, ਲੈਟਰਿੰਗ ਆ ਜਾਂਦੀ ਸੀ।
ਅੱਛਾ ਜੀ।
ਤੇ ਉਹ ਸੈੱਟ ਆ।
ਕਿੰਨੇ ਕੁ ਟਾਈਮ ਤੋਂ ਪ੍ਰੋਬਲਮ ਸੀ ਇਹ ਤੁਹਾਨੂੰ?
ਇਹ 2-3 ਮਹੀਨਿਆਂ ਤੋਂ ਹੋਈ ਸੀ।
ਓਕੇ ਜੀ।
ਜਿਹੜੀ ਬਲੱਡ ਪ੍ਰੈਸ਼ਰ ਦੀ ਆ, ਇਹ ਸੀਗੀ 5-6 ਸਾਲ ਤੋਂ।
5-6 ਸਾਲ ਤੋਂ।
ਹਾਂਜੀ।
ਬਾਕੀ ਥਕਾਵਟ, ਵੀਕਨੈਸ ਵਗੈਰਾ ਵੀ ਰਹਿੰਦੀ ਸੀ?
ਹਾਂ, ਵੀਕਨੈਸ ਬਹੁਤ ਜ਼ਿਆਦਾ ਹੋ ਗਈ ਸੀ।
ਅੱਛਾ ਜੀ।
ਤੇ ਉਹ ਵੀ ਸੈੱਟ ਹੋਈ ਹੁਣ।
ਓਕੇ। ਜਿਵੇਂ ਤੁਸੀਂ ਆਪਣਾ ਸਰਵਿਸ ਪੈਕ ਯੂਜ਼ ਕੀਤਾ?
ਹਾਂਜੀ।
ਜਿਵੇਂ ਹੁਣ ਬੀਪੀ ਦਾ ਕਿੰਨਾ ਕੁ ਫਰਕ ਪੈ ਗਿਆ ਤੁਹਾਡਾ?
ਬੀਪੀ ਹੁਣ 35, ਜਿੱਦਾਂ 35 ਰਹਿੰਦਾ ਤੇ ਦੂਆ 82।
ਪਹਿਲਾਂ ਕਿੰਨਾ ਰਹਿੰਦਾ ਸੀ?
ਪਹਿਲਾਂ 55, 50।
ਓਕੇ।
ਥੱਲੇ ਵਾਲਾ ਤਕਰੀਬਨ ਕਈ ਵਾਰੀ ਨਾਰਮਲ ਹੀ ਹੁੰਦਾ ਸੀ।
ਅੱਛਾ ਜੀ।
ਉੱਪਰਲਾ ਵੱਧਦਾ ਸੀ।
ਉਹਦਾ ਫਰਕ ਪੈ ਗਿਆ।
ਹਾਂਜੀ।
ਜਿਵੇਂ ਅਲਸਰ ਵਗੈਰਾ ਸੀ, ਇਹਦਾ ਸੀ?
ਹਾਂ, ਉਹ ਸੈੱਟ ਹੋ ਗਿਆ।
ਅੱਛਾ ਜੀ।
ਹਾਂਜੀ।
ਹੁਣ ਤਾਂ ਨਹੀਂ ਬਾਰ-ਬਾਰ ਟਾਇਲਟ ਜਾਣਾ ਪੈਂਦਾ ਤੁਹਾਨੂੰ?
ਨਹੀਂ ਜੀ।
ਓਕੇ।
ਹੁਣ ਸਵੇਰੇ ਹੁਣ ਟਾਇਲਟ ਬਣ ਕੇ ਆਉਂਦੀ ਆ। ਅੱਛਾ। ਪਹਿਲਾਂ ਬਣਦੀ ਨਹੀਂ ਸੀ ਤਾਂ ਪਤਲੀ ਟਾਇਲਟ ਆ ਜਾਂਦੀ ਸੀ।
ਉਹ ਕੁਝ ਵੀ ਖਾਧਾ ਨਾਲ ਪ੍ਰੈਸ਼ਰ ਬਣ ਗਿਆ।
ਟਾਈਟ ਹੋ ਜਾਂਦੀ ਸੀ।
ਅੱਛਾ।
ਹਾਂ, ਉਹ ਸੈੱਟ ਆ।
ਅੱਛਾ, ਉਹ ਚੀਜ਼ ਸੈੱਟ ਆ।
ਹਾਂਜੀ।
ਜਿਵੇਂ ਥਕਾਵਟ, ਵੀਕਨੈਸ ਸੀ?
ਉਹ ਵੀ ਫਰਕ ਪਿਆ।
ਅੱਛਾ ਜੀ।
ਹਾਂਜੀ, ਉਹ ਥਕਾਵਟ ਦਾ ਤਾਂ ਜ਼ਿਆਦਾ ਫਰਕ ਪਿਆ।
ਕਿੰਨੇ ਟਾਈਮ ਹੋ ਗਿਆ ਤੁਹਾਨੂੰ ਯੂਜ਼ ਕਰਦਿਆਂ ਨੂੰ?
ਮੈਨੂੰ ਜੀ 40 ਕੁ ਦਿਨ ਹੋ ਗਏ।
40 ਕੁ ਦਿਨ ਹੋ ਗਏ ਤੁਹਾਨੂੰ ਸਰਵਿਸ ਪੈਕ ਲਏ ਨੂੰ।
ਹਾਂਜੀ।
ਲੱਖਾਂ ਹੀ ਲੋਕ ਤੁਹਾਡੀ ਵੀਡੀਓ ਦੇਖਣਗੇ।
ਹਾਂਜੀ।
ਬੋਡੀ ਸਰਵਿਸ ਬਾਰੇ ਕੀ ਸੁਨੇਹਾ ਦੇਣਾ ਚਾਹੋਗੇ ਤੁਸੀਂ?
ਨਹੀਂ, ਮੈਂ ਤਾਂ ਕਹਾਂ ਇਹ ਬਹੁਤ ਵਧੀਆ ਚੀਜ਼ ਆ, ਮਤਲਬ ਹਰੇਕ ਨੂੰ ਵਰਤਣਾ ਚਾਹੀਦਾ।
ਵੀ ਹਰੇਕ ਨੂੰ ਵਰਤਣਾ ਚਾਹੀਦਾ। ਓਕੇ, ਧੰਨਵਾਦ ਸਰ ਤੁਹਾਡਾ ਜੀ।